ਪੰਜਾਬ ਸਰਕਾਰ ਦੇ ਨਸ਼ਿਆਂ ਤੇ ਕਾਬੂ ਪਾਏ ਜਾਣ ਦੇ ਦਾਅਵਿਆਂ ਦੀ ਇੱਕ ਵਾਰ ਫਿਰ ਪੋਲ ਜਿਹੜੀ ਆ ਉਹ ਖੁੱਲਦੀ ਨਜ਼ਰ ਆ ਰਹੀ ਹੈ। ਨਸ਼ੇੜੀ ਪੁੱਤ ਨੇ ਨਸ਼ਿਆਂ ਵਾਸਤੇ ਪੈਸੇ ਨਾ ਮਿਲਣ ਤੇ ਪਿਓ ਦਾ ਗੁੱਟ ਵੱਢ ਦਿੱਤਾ ਅਤੇ ਸਿਰ ਵੀ ਪਾੜ ਕੇ ਰੱਖ ਦਿੱਤਾ। ਇਸ ਦੌਰਾਨ ਜ਼ਖਮੀ ਪਿਤਾ ਨੇ ਦੱਸਿਆ ਕਿ ਉਹਨਾਂ ਦੇ ਇਲਾਕੇ ਵਿੱਚ ਖੁੱਲ੍ਹੇਆਮ ਨਸ਼ਾ ਵਿਕਦਾ ਹੈ ਅਤੇ ਸਰਕਾਰ ਨਸ਼ਿਆਂ ਤੇ ਠੱਲ ਪਾਉਣ ਦੇ ਵਿੱਚ ਨਾਕਾਮਯਾਬ ਰਹੀ ਹੈ। ਇਨਸਾਨੀਅਤ ਨੂੰ ਸ਼ਰਮਸ਼ਾਰ ਕਰ ਦੇਣ ਵਾਲੀ ਇਹ ਘਟਨਾ ਜ਼ਿਲ੍ਹੇ ਗੁਰਦਾਸਪੁਰ ਦੇ ਪਿੰਡ ਗਾਂਧੀਆਂ ਪਨਿਆੜ ਨਾਲ ਸੰਬੰਧਿਤ ਹੈ। ਇਸ ਦੀ ਜਾਣਕਾਰੀ ਦਿੰਦਿਆਂ ਜ਼ਖਮੀ ਹੋਏ ਵਿਅਕਤੀ ਯਾਨੀ ਕਿ ਜ਼ਖਮੀ ਹੋਏ ਪਿਤਾ ਨੇ ਬੇਅੰਤ ਸਿੰਘ ਨੇ ਦੱਸਿਆ ਕਿ ਉਸ ਦਾ ਪੁੱਤਰ ਨਸ਼ੇ ਦਾ ਆਦੀ ਹੈ ਅਤੇ ਨਸ਼ੇ ਦੀ ਪੂਰਤੀ ਲਈ ਉਸ ਤੋਂ ਪੈਸਿਆਂ ਦੀ ਮੰਗ ਕਰ ਰਿਹਾ ਸੀ। ਜਦੋਂ ਉਸਨੇ ਪੈਸੇ ਦੇਣ ਤੋਂ ਮਨਾ ਕਰ ਦਿੱਤਾ ਤਾਂ ਉਸਨੇ ਇੱਕ ਤੇਜ਼ ਧਾਰ ਹਥਿਆਰ ਦੇ ਨਾਲ ਉਸ ਤੇ ਹਮਲਾ ਕਰਕੇ ਉਸ ਨੂੰ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰ ਦਿੱਤਾ। ਪੀੜਤ ਵਿਅਕਤੀ ਨੇ ਪੰਜਾਬ ਸਰਕਾਰ ਤੇ ਆਰੋਪ ਲਾਏ ਹਨ ਕਿ ਪੰਜਾਬ ਸਰਕਾਰ ਦੇ ਵੱਲੋਂ ਨਸ਼ਾ ਖਤਮ ਕਰਨ ਦੀ ਗੱਲ ਕਹੀ ਜਾਂਦੀ ਹੈ, ਪਰ ਪੰਜਾਬ ਦੇ ਵਿੱਚ ਕੋਈ ਨਸ਼ਾ ਖਤਮ ਨਹੀਂ ਹੋਇਆ। ਉਹਨਾਂ ਇਹ ਵੀ ਕਿਹਾ ਕਿ ਸਾਡੇ ਪਿੰਡ ਵਿੱਚ ਵੀ ਨਸ਼ਾ ਸ਼ਰੇਆਮ ਵਿਕ ਰਿਹਾ ਹੈ, ਜਿਸ ਕਰਕੇ ਉਸ ਦਾ ਪੁੱਤ ਅੱਜ ਵੀ ਨਸ਼ੇ ਦਾ ਆਦੀ ਹੋ ਚੁੱਕਿਆ ਹੈ।
ਬੇਅੰਤ ਸਿੰਘ ਜੀ।
ਕਿਹੜਾ ਪਿੰਡ ਜੇ?
ਗਾਂਧੀਆਂ ਪਨਿਆੜ। ਪੈਸੇ ਮੰਗਦਾ ਸੀ ਮੁੰਡਾ ਨਸ਼ੇ ਵਾਸਤੇ। ਮੈਂ ਕਿਹਾ ਮੇਰੇ ਕੋਲ ਕਿੱਥੇ ਪੈਸੇ, ਮੇਰੇ ਕੋਲ ਤਾਂ ਦਿਹਾੜੀ ਵੀ ਨਹੀਂ ਹੁੰਦੀ। ਇਹਨੇ ਮੇਰੇ ਕੋਲ ਚਾਬੀ ਲਈ ਆ ਤੇ ਅੰਦਰੋਂ ਇਹਨੇ ਬੂਹਾ ਤੋੜਿਆ ਤੇ ਗੰਡਾਸਾ ਕੱਢ ਕੇ ਲਿਆਂਦਾ ਤੇ ਮੇਰੇ ਤੇ ਮੈਨੂੰ ਪਤਾ ਨਹੀਂ, ਹੋਸ਼ ਹੀ ਨਹੀਂ ਆਈ ਕਿ ਮੈਨੂੰ ਪਤਾ ਨਹੀਂ ਲੱਗਾ ਕਿਹੜੇ ਟਾਈਮ ਮੈਨੂੰ ਵੱਢ ਕੇ ਸੁੱਟ ਛੱਡਿਆ। ਬੜੇ ਚਿਰ ਦਾ ਨਸ਼ੇ ਕਰਦਾ ਜੀ, ਇਹਨੇ 5 ਸਾਲ ਹੋ ਗਏ ਤੇ ਚੋਰੀ ਦੇ ਕੇਸ ਪਏ ਨੂੰ। ਹਾਂਜੀ, ਤੇ ਇਹ ਤਰੀਕ ਜਾਂਦਾ ਨਹੀਂ, ਪੀਓ ਲੱਗੀ ਹੈ ਭਗੌੜਾ ਪੁਲਿਸ ਕੋਲੋਂ ਹੈ, ਤਰੀਕੇ ਨਹੀਂ ਭੁਗਤਦਾ। ਜਦੋਂ ਤੇ ਪੁਲਿਸ ਦੇ ਕਾਬੂ ਆਵੇ ਫਿਰ ਤੇ ਕੋਈ 10 ਸਾਲ ਹੋਣਾ ਡੱਕ ਜਾਣਾ, ਕਾਬੂ ਨਹੀਂ ਆਉਂਦਾ ਜੀ। ਇਹ ਮੇਰੇ ਨਾਲ ਬਸ ਮੇਰੇ ਕੋਲ ਪੈਸੇ ਮੰਗਦਾ ਸੀ ਬਸ।
ਸੱਟਾਂ ਕਿੱਥੇ ਕਿੱਥੇ ਲਾਈਆਂ?
ਇਹ ਦੇਖੋ ਗੁੱਟ ਵੱਢਤਾ ਦਾ, ਇਹ ਗੁੱਟ ਵੱਢਤਾ ਦਾ, ਇਹ ਹੱਡੀ ਸਾਰੀ ਵੱਢਤੀ ਦੀ, ਇਹ ਸਾਰੀ ਹੱਡੀ ਵੱਢਤੀ ਦੀ ਹੈ। ਇਹ ਪੰਜ ਛੇ ਟੱਪਣਾ ਇੱਥੇ। ਨਾ ਜੀ ਨਾ, ਸਭ ਸਰਕਾਰ ਦਾ ਕਸੂਰ ਹੈ।
ਨਸ਼ੇ ਵਿਕਦੇ ਹਾਲੇ ਵੀ ਤੁਹਾਡੇ?
ਬੜੇ ਜੀ, ਬੜੇ।
ਕੀ ਚਾਹੁੰਦੇ ਹੋ, ਕੀ ਹੋਣਾ ਚਾਹੀਦਾ?
ਹੋਣਾ ਕੀ ਚਾਹੀਦਾ ਵੀ ਇਹੋ ਜਿਹੇ ਮੁੰਡੇ ਨੂੰ ਗੋਲੀ ਮਾਰ ਜੇ। ਹਾਂਜੀ, ਇਹੋ ਜਿਹੇ ਮੁੰਡੇ ਨੂੰ ਗੋਲੀ ਮਾਰੀਏ ਬਸ, ਇਹ ਹੋਣਾ ਚਾਹੀਦਾ ਬਸ।
ਕਿੰਨੇ ਪੁੱਤਰ ਨੇ ਤੁਹਾਡੇ?
ਇੱਕੋ ਹੀ ਹੈ ਹਰਾਮ ਦਾ। ਮਾਂ ਨੂੰ ਇਹਨੇ ਮਾਰ ਕੇ ਕੱਢ ਛੱਡੀ ਦੀ ਹੈ। ਹਾਂ, ਮਾਂ ਨੂੰ ਕੁੱਟ-ਕੁੱਟ ਕੇ ਬੜਾ ਕੁੱਟਦਾ ਰਿਹਾ ਮਾਂ ਨੂੰ, ਮਾਂ ਚਲ ਗਈ ਦੁਨੀਆ। ਉਹ ਮੁੰਡੇ ਦਾ ਖਜ਼ਾਨ ਸਿੰਘ ਹੈ ਜੀ।
ਕੋਈ ਕੰਮ ਕੁੰਮ ਵੀ ਕਰਦਾ ਨਾ?
ਕੋਈ ਕੰਮ ਨਹੀਂ ਕਰਦਾ ਸਿਵਾ ਚੋਰੀ ਤੇ ਜੀ।
ਪੁਲਿਸ ਨੂੰ ਨਹੀਂ ਦੱਸਿਆ ਜੀ ਕਦੇ?
ਪੁਲਿਸ ਨੂੰ ਮੈਂ ਰੋਜ਼ ਪੁਲਿਸ ਆਉਂਦੀ ਹੈ ਤੇ ਦੂਏ ਤੀਏ ਤੇ ਮੈਂ ਰੋਜ਼ ਦੱਸਣਾ, ਬੜਾ ਰੋਣਾ ਪੁਲਿਸ ਗਾੜੀ, ਪਰ ਪੁਲਿਸ ਪਤਾ ਨਹੀਂ ਹੁੰਦੇ ਉਹਦੀ ਗੱਲ ਸੁਣ ਲੈਂਦੀ ਤੇ ਬਾਅਦ 'ਚ ਛੱਡ ਜਾਂਦੀ ਹੈ।
ਪੁਲਿਸ ਦੇ ਕਹਿੰਦੇ ਨਸ਼ੇ ਖਤਮ।
ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ, SMZ news.